NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
Next please. Madam Labour Officer. Next please, hurry up.
ਉਹਨਾਂ ਨੂੰ ਕਿਸ ਤਰ੍ਹਾਂ ਅਸੀਂ ਲੈ ਕੇ ਆਣਾ ਹੈ ਕਿ ਉਹ ਕ੍ਰਾਈਮ ਦੇ ਵਿੱਚ ਜਦੋਂ ਵੀ ਇਨਵੋਲਵ ਹੋ ਜਾਂਦੇ, ਫਿਰ ਉਹਨਾਂ ਨੂੰ ਕਿਸ ਤਰ੍ਹਾਂ ਡੀਲ ਕਰਨਾ ਹੈ। They are not subjected to trial. ਉਹਨਾਂ ਨੂੰ ਕਟਹਿਰੇ 'ਚ ਖੜੇ ਕਰਕੇ ਉਹਨਾਂ ਦੇ ਉੱਪਰ ਟ੍ਰਾਇਲ ਕੰਡਕਟ ਨਹੀਂ ਕਰਨਾ। ਉਹਨਾਂ ਨੂੰ ਕਿਸ ਤਰ੍ਹਾਂ ਕਰਨਾ ਹੈ, ਉਹ sections different different Juvenile Justice Act ਦੇ ਤਹਿਤ ਦੱਸੇ ਗਏ। ਸੋ ਇਸ ਲਈ ਆਪਾਂ ਇਹਨਾਂ ਨੂੰ ਇਸ ਐਕਟ ਨੂੰ ਬਣਾਇਆ ਗਿਆ, ਉਹ ਇਸ ਕਰਕੇ ਬਣਾਇਆ ਗਿਆ ਸੀ ਕਿ ਉਹਨਾਂ ਦੀ ਪੂਰੀ ਡਿਵੈਲਪਮੈਂਟ ਹੋ ਜਾਵੇ ਬੱਚੇ ਦੀ, ਉਹਨਾਂ ਦੀ ਅਗਰ ਕਿਤੇ ਉਹ ਸਬਜੈਕਟ ਹੋ ਗਏ ਆ ਕਿਸੇ ਹੀਨੀਅਸ ਕ੍ਰਾਈਮਸ 'ਚ ਜਾਂ ਕਿਸ ਤਰ੍ਹਾਂ ਉਹਨਾਂ ਨੂੰ ਰੀਹੈਬਿਲਿਟੇਟ ਕਿੱਦਾਂ ਕਰਨਾ ਹੈ, ਉਹਨਾਂ ਨੂੰ ਪ੍ਰੋਟੈਕਟ ਕਿੱਦਾਂ ਕਰਨਾ ਹੈ, ਕਿੱਥੇ ਰੱਖਣਾ ਹੈ, ਕਿੱਦਾਂ ਉਹਨਾਂ ਦੀ ਪ੍ਰੋਵੀਜ਼ਨਸ ਨੂੰ ਅਸੀਂ ਕੇਟਰ ਕਰਨਾ ਹੈ, ਕਿਸ ਤਰ੍ਹਾਂ ਉਹਨਾਂ ਨਾਲ ਜਸਟਿਸ ਕਰਨਾ ਹੈ, ਉਹ ਸਾਰੀ ਪ੍ਰੋਵੀਜ਼ਨਸ ਰੱਖਦੇ ਮੱਦੇਨਜ਼ਰ ਰੱਖਦੇ ਹੋਏ ਉਹਦੀ ਜਿਹੜੀ ਸਪੀਡੀ ਡਿਸਪੋਜ਼ਲ ਆਫ ਉਸ ਕੇਸ ਦੀ ਹੋਵੇ, ਜਿਹਦੇ ਵਿੱਚ ਸਿਰਫ ਚਾਰ ਮਹੀਨੇ ਦੇ ਅੰਦਰ ਅੰਦਰ ਉਹਨਾਂ ਦੇ ਵਿੱਚ ਡਿਸਾਈਡ ਕੀਤਾ ਜਾਵੇ, ਤਾਂ ਕਿ ਉਹਨੂੰ ਲੰਬੇ ਲੰਬੇ ਕੇਸਾਂ ਦੇ ਵਿੱਚ ਖਿੱਚਿਆ ਨਾ ਜਾਵੇ, ਜਿਸ ਕਰਕੇ ਉਹਨਾਂ ਦੀ ਡਿਵੈਲਪਮੈਂਟ ਨੂੰ ਖਰਾਬ ਹੁੰਦੀ ਹੈ। So their their development is hampered. That is why the speedy disposal of these cases are necessary. Speed ਤੇ ਕੇਸ ਕੀਤਾ ਜਾਵੇ, ਇਹ ਪਹਿਲੀ ਉਹਨਾਂ ਦੀ।
ਸ਼ੀਂਹ ਗੋਤ ਜਠੇਰਿਆਂ ਦਾ ਸਾਲਾਨਾ ਜੋੜ ਮੇਲਾ ਪਿੰਡ ਚਿੱਟੀ ਨੇੜੇ ਜਲੰਧਰ ਲਾਂਬੜਾ ਵਿਖੇ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਲਾਨਾ ਜੋੜ ਮੇਲਾ ਸ਼ਰਧਾ ਪੂਰਵਕ ਮਨਾਇਆ ਗਿਆ। ਸਵੇਰੇ ਹਵਨ ਪੂਜਨ ਕੀਤਾ ਗਿਆ ਅਤੇ ਪੂਰਨ ਆਹੂਤੀ ਤੋਂ ਬਾਅਦ ਸ਼ੀਂਹ ਗੋਤ ਦੇ ਧਾਰਮਿਕ ਸਥਾਨ ਤੇ ਮਾਤਾ ਕੇਸਰ ਅੰਮਾ ਜੀ ਦੇ ਦਰਬਾਰ ਤੇ ਝੰਡਾ ਚੜ੍ਹਾਉਣ ਦੀ ਰਸਮ ਪ੍ਰਬੰਧਕ ਕਮੇਟੀ ਦੇ ਚੇਅਰਮੈਨ ਰਾਜਕੁਮਾਰ ਵਰਮਾ, ਪ੍ਰਧਾਨ ਵਿਨੋਦ ਕੁਮਾਰ ਵਰਮਾ, ਜੰਗ ਬਹਾਦਰ, ਜਨਰਲ ਸਕੱਤਰ ਤਰਸੇਮ ਚੰਦ, ਹਰਮਿੰਦਰ ਸਿੰਘ, ਪ੍ਰਿੰਸ ਪੂਨਾ, ਜਸਵਿੰਦਰ ਸਿੰਘ ਅਤੇ ਪਵਨ ਕੁਮਾਰ ਅਤੇ ਚੇਤਨ ਕੁਮਾਰ ਹੋਰਾਂ ਵੱਲੋਂ ਸਾਂਝੇ ਰੂਪ ਵਿੱਚ ਇਸ ਦਰਬਾਰ ਤੇ ਝੰਡਾ ਚੜ੍ਹਾਉਣ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਸਵੇਰੇ ਤੋਂ ਹੀ ਸ਼ੀਂਹ ਗੋਤ ਦੇ ਨਾਲ ਸੰਬੰਧਿਤ ਸ਼ਰਧਾਲੂਆਂ ਦੀਆਂ ਲੰਬੀਆਂ ਲੰਬੀਆਂ ਲਾਈਨਾਂ ਦਰਸ਼ਨ ਕਰਨ ਵਾਸਤੇ ਅਤੇ ਪੂਜਾ ਅਰਚਨਾ ਕਰਨ ਵਾਸਤੇ ਲੰਬੀਆਂ ਲੰਬੀਆਂ ਲਾਈਨਾਂ ਲੱਗ ਗਈਆਂ। ਇਸ ਮੌਕੇ ਦੂਰ ਦੂਰ ਤੋਂ ਅਤੇ ਦੇਸ਼ ਵਿਦੇਸ਼ ਤੋਂ ਸ਼ਰਧਾਲੂਆਂ ਨੇ ਆ ਕੇ ਮੱਥਾ ਟੇਕਿਆ ਤੇ ਆਪਣੀ ਇੱਛਾ ਅਨੁਸਾਰ ਦਰਬਾਰ ਤੇ ਚੜ੍ਹਾਵਾ ਚੜ੍ਹਾਇਆ। ਸਵੇਰੇ ਚਾਹ ਪਕੌੜੇ ਅਤੇ ਮਠਿਆਈ ਦਾ ਲੰਗਰ ਅਟੁੱਟ ਵਰਤਾਇਆ ਗਿਆ ਅਤੇ ਬਾਅਦ ਦੁਪਹਿਰ ਵਿਸ਼ਾਲ ਭੰਡਾਰਾ ਅਟੁੱਟ ਵੰਡਿਆ ਗਿਆ। ਇਸ ਮੌਕੇ ਪ੍ਰਧਾਨ ਸ਼੍ਰੀ ਵਿਨੋਦ ਕੁਮਾਰ ਵਰਮਾ ਸ਼ੀਂਹ ਜੀ ਨੇ ਦੱਸਿਆ ਕਿ ਇਹ ਜਠੇਰਿਆਂ ਦਾ ਮੇਲਾ ਹਰ ਸਾਲ ਸ਼ਰਧਾ ਪੂਰਵਕ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। ਪੱਤਰਕਾਰ ਪਰਦੇਸੀ ਦੀ ਰਿਪੋਰਟ, NawanShahr.
ਸਾਰੇ ਜਿੰਨੇ ਵੀ ਸ਼ੀਂਹ ਗੋਤ ਦੇ ਨਾਲ ਸੰਬੰਧਿਤ ਜਿੰਨੇ ਵੀ ਦੁਨੀਆ ਦੇ ਵਿੱਚ ਵਸਦੇ ਨੇ ਸ਼ੀਂਹ ਪਰਿਵਾਰ ਨਾਲ ਸੰਬੰਧਿਤ, ਉਹ ਇੱਥੇ ਨਤਮਸਤਕ ਹੁੰਦੇ ਨੇ। ਉਹਨਾਂ ਦੇ ਜਠੇਰਿਆਂ, ਵੱਡਿਆਂ ਵਠੇਰਿਆਂ ਦਾ ਇਹ ਸਥਾਨ ਹੈ। ਤੁਹਾਨੂੰ ਦਿਖਾ ਦਈਏ, ਦਰਸ਼ਨ ਵੀ ਕਰਾਣੇ ਆ ਜੀ ਤੁਹਾਨੂੰ ਉਸ ਜਗ੍ਹਾ ਦੇ ਜਿੱਥੇ ਸੰਤ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਇਹ ਆ ਜੀ ਉਹ ਧਾਰਮਿਕ ਸਥਾਨ। ਆਪਣੀਆਂ ਇੱਛਾ ਦੇ ਅਨੁਸਾਰ ਆਪਣੀਆਂ ਮੰਨਤਾਂ ਮੰਨਣ ਆਈਆਂ ਨੇ ਸੰਗਤਾਂ ਜੀ, ਚੜ੍ਹਾਵੇ ਚੜ੍ਹਾ ਰਹੀਆਂ ਨੇ ਆਪਣੀ ਇੱਛਾ ਦੇ ਅਨੁਸਾਰ। ਜੋਤ ਜੇ ਪਾ ਦਿਓ ਇੱਦਾਂ ਹੀ ਕਿ ਹੈਂ। ਆਜੋ ਭਗਤ ਜੀ, ਆਜੋ ਜੀ, ਆਜੋ ਜੀ।
ਕਰੋ ਜੀ, ਕਰੋ ਕਰੋ, ਸ਼ਾਬਾਸ਼।
ਰਾਜਪੂਤ ਪਰਿਵਾਰ ਦੇ ਮਾਤਾ ਜੀ ਇੱਕ ਹਜ਼ਾਰ ਦੇ ਕਰਕੇ ਸਾਡੇ ਭੰਡਾਰੇ ਦੇ ਦੇ ਰਿਹਾ। ਕੋਈ ਗੱਲ ਨਹੀਂ, ਜੇ ਮੁੜ ਕੇ ਹਿਸਾਬ ਦਾ ਪਤਾ ਪੈ ਗਿਆ ਸਾਨੂੰ ਲੈਣ ਦੇਣੇ ਪੈ ਜਾਣੇ। ਬਲਵਿੰਦਰ ਕੌਰ ਸਾਡਾ ਰਾਜਪੂਤ ਪਰਿਵਾਰ ਤੋਂ ਦੋ ਰੁਪਏ ਆਇਆ। ਮਹਾਰਾਜ ਕਿਰਪਾ ਕਰੇ, ਚੜ੍ਹਦੀ ਕਲਾ ਰੱਖੇ ਪਰਿਵਾਰ ਤੇ, ਜਿਉਂਦੇ ਟਾਈਮ ਤੇ ਲੱਖ ਰੁਪਇਆ ਦੇ ਲਵੇ, ਭੰਡਾਰੇ ਕਾਰੋਬਾਰ ਚੜ੍ਹਦੀ ਕਲਾ ਰੱਖੇ। ਮਾਤਾ ਜੈਕਾਰਾ ਕੇਸਰ ਮਾਤਾ ਦਾ। ਬੋਲ ਸਾਚੇ ਦਰਬਾਰ।
ਹਾਂਜੀ ਹਾਂਜੀ।
ਜੈਕਾਰਾ ਮਾਂ ਕੇਸਰ ਦਾ, ਬੋਲ ਸਾਚੇ ਦਰਬਾਰ ਕੀ। ਅੱਜ ਸਾਲਾਨਾ ਪ੍ਰੋਗਰਾਮ ਮਾਮਾ ਕੇਸਰ ਦੀ ਅਸ਼ੀਰਵਾਦ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਝੰਡੇ ਦੀ ਰਸਮ ਕੀਤੀ ਜਾਂਦੀ ਹੈ। ਇਹ ਇਹਨਾਂ ਵੱਡਿਆਂ ਵਡੇਰਿਆਂ ਦੀ ਕਿਰਪਾ ਸੰਨ ਉੱਨੀ ਸੌ ਨੱਬੇ ਤੋਂ ਲੈ ਕੇ ਪਹਿਲਾਂ ਲਾਲਾ ਜਗਤ ਰਾਮ ਜੀ ਇੱਥੇ ਬਿਰਾਜਮਾਨ ਸਨ ਐਜ ਏ ਚੇਅਰਮੈਨ, ਉਸ ਤੋਂ ਬਾਅਦ ਸ਼੍ਰੀ ਅੰਮ੍ਰਿਤ ਲਾਲ ਜੀ ਚੇਅਰਮੈਨ ਸਨ ਅਤੇ ਦਾਸ ਉਸ time committee member head cashier ਸੀ। ਅਤੇ ਉਸ ਤੋਂ ਬਾਅਦ ਅੰਮ੍ਰਿਤ ਲਾਲ ਜੀ ਸੰਨ ਦੋ ਹਜ਼ਾਰ ਛੇ ਦੇ ਵਿੱਚ ਐਕਸਪਾਇਰ ਹੋਣ ਤੋਂ ਬਾਅਦ ਦੋ ਹਜ਼ਾਰ ਪੰਜ ਦੇ ਵਿੱਚ ਲਾਲਾ ਬੂਟਾ ਰਾਮ ਜੀ ਲੁਧਿਆਣੇ ਵਾਲੇ, ਐਰੀਸਨ ਤਾਲਾ ਦੇ ਮਾਲਕ, ਜਿਨ੍ਹਾਂ ਨੇ ਇਹ ਗੱਦੀ ਦੀ ਬ- ਆਪਣੀ ਜ਼ਿੰਮੇਵਾਰੀ ਉਹਨਾਂ ਨੇ ਮੇਰੇ ਸਿਰ 'ਤੇ, ਦਾਸ ਵਿਨੋਦ ਕੁਮਾਰ ਵਰਮਾ ਸ਼ੀਂਹ ਦੇ ਸਿਰ 'ਤੇ ਪੱਗ ਦੀ ਰਸਮ ਕਰਦੇ ਹੋਏ ਉਹਨਾਂ ਨੇ ਜ਼ਿੰਮੇਵਾਰੀ ਸਾਨੂੰ ਸੌਂਪ ਦਿੱਤੀ। ਉਸ ਤੋਂ ਬਾਅਦ ਦੋ ਹਜ਼ਾਰ ਛੇ ਤੋਂ ਉਹ ਐਕਸਪਾਇਰ ਹੋਣ ਤੋਂ ਬਾਅਦ ਅਸੀਂ ਸ਼੍ਰੀ ਡਾਕਟਰ ਰਾਜ ਕੁਮਾਰ ਜੀ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਡੇ ਨਾਲ ਤੁਸੀਂ ਜਿਹੜਾ ਉਹਨਾਂ ਦੇ ਕੋਲ ਅਹੁਦਾ ਸੀ ਚੇਅਰਮੈਨ ਜੀ ਦਾ, ਇਹ ਅਸੀਂ ਇਹਨਾਂ ਨੂੰ ਆਪਣੇ ਦੇ ਦਿੱਤਾ ਅਤੇ ਇਹ ਇਹਨਾਂ ਨੂੰ ਪ੍ਰੋਵਾਈਡ ਕਰ ਦਿੱਤਾ। ਉਸ ਤੋਂ ਬਾਅਦ ਇਹ ਬਦਸਤੂਰ ਸੰਨ ਉੱਨੀ ਸੌ ਨੱਬੇ ਤੋਂ ਲੈ ਕੇ ਅੱਜ ਤੱਕ ਨਿਰਵਿਘਨ ਪ੍ਰੋਗਰਾਮ ਚੱਲ ਰਿਹਾ ਅਤੇ ਵੱਡੇ ਵਡੇਰਿਆਂ ਦੀ ਬਹੁਤ ਵੱਡੀ ਅਪਾਰ ਕਿਰਪਾ ਆ, ਸੰਗਤ ਦਾ ਵੀ ਬਹੁਤ ਵੱਡਾ ਸਾਥ ਆ, ਤੁਹਾਡੀ ਪ੍ਰੈਸ ਦਾ ਵੀ ਬਹੁਤ ਵੱਡਾ ਸਾਨੂੰ ਯੋਗਦਾਨ ਆ। ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਸੌਦਾ ਵੀ ਕੀਤਾ ਸੀ। ਉਹ ਸਾਡਾ ਸੌਦਾ ਜਿਹੜਾ ਆ ਥੋੜ੍ਹਾ ਜਿਹਾ ਉਹਨਾਂ ਦੇ ਭਰਾਵਾਂ ਦੀ ਵੰਡ ਕਰਕੇ ਇਹ ਥੋੜ੍ਹਾ ਜਿਹਾ ਲਿੰਗਰ ਲਿੰਗਰ ਔਨ ਹੋ ਗਿਆ, ਉਹਨਾਂ ਨੇ ਸਟੇ ਸਟੇ ਲੈ ਲਿਆ। ਅਤੇ ਜੇ ਪ੍ਰੋਗਰਾਮ ਮਹਾ ਮਹਾਰਾਜ ਦੀ ਮਾਂ ਅੰਮਾ ਕੇਸਰ ਦੀ ਕਿਰਪਾ ਦੇ ਨਾਲ ਉਹ ਸਿਰੇ ਚੜ੍ਹ ਗਿਆ ਅਤੇ ਸ਼ਾਇਦ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹ ਜਿਹੜੀ ਜਗ੍ਹਾ ਆ ਉਹਦੇ 'ਤੇ ਅਸੀਂ ਮੰਦਰ ਬਣਾਵਾਂਗੇ।
ਸਰ, ਇਹਦਾ ਥੋੜ੍ਹੀ ਜਾਣਕਾਰੀ ਦਿਓ ਮਤਲਬ ਸੰਗਤਾਂ ਨੂੰ ਇਸ ਅ, ਸਥਾਨ ਦੇ।
ਇਹ ਹਾਂਜੀ, ਇਹ ਇਹ ਜਿਹੜਾ ਪਿੰਡ ਚਿੱਟੀ ਆ, ਇਹ ਗੱਗੂਆਣਾ ਸ਼ਹਿਰ ਦੇ ਨਾਂ 'ਤੇ ਮਸ਼ਹੂਰ ਸੀ ਕਿਸੇ ਟਾਈਮ 'ਤੇ।
ਕਿਸੇ ਟਾਈਮ ਤੇ
ਅਤੇ ਉਹ ਗੱਗੂ ਗੱਗੂਆਣਾ ਸ਼ਹਿਰ ਤੋਂ ਬਾਅਦ ਇੱਥੇ ਸਾਡਾ ਪ੍ਰਾਚੀਨ ਜਿਹੜਾ ਮੰਦਰ ਆ, ਉਹ ਸਾਹਮਣੇ ਤੁਸੀਂ ਨਜ਼ਰ ਮਾਰ ਸਕਦੇ ਹੋ ਜਿੱਥੇ ਪਬਲਿਕ ਮੱਥਾ ਟੇਕ ਰਹੀ ਆ।
ਜੀ।
ਉਹ ਸਾਡਾ ਪੁਰਾਣਾ ਇਤਿਹਾਸ ਆ ਮਾਂ ਅੰਮਾ ਕੇਸਰ ਦਾ, ਜੋ ਕਿ ਅਸੀਂ ਅੱਜ ਤੱਕ ਫਿਰ ਉੱਨੀ ਸੌ ਨੱਬੇ ਤੋਂ ਲਾਲਾ ਜਗਤ ਰਾਮ ਜੀ ਉੱਥੋਂ ਅਸੀਂ ਮਿੱਟੀ ਲਿਆ ਕੇ ਇੱਥੇ ਬਿਰਾਜਮਾਨ ਸਥਾਪਿਤ ਕੀਤੀ ਅਤੇ ਇਹਦੇ ਵਿੱਚ ਰਾਣਾ ਪ੍ਰਤਾਪ ਪੰਡਾਲ ਪਿੰਡ ਤੋਂ,
ਜੀ।
ਪੰਡਾਲ ਵੇਟ
ਪੰਡਾਲ ਹਿੰਮਤ ਤੋਂ,
ਹਿੰਮਤ,
ਜੀ,
ਉਹਨਾਂ ਨੇ ਸਾਡੇ ਨਾਲ ਬੜਾ ਯੋਗਦਾਨ ਪਾਇਆ ਔਰ ਇਹ ਸਾਨੂੰ ਪਿੰਡ ਵਾਸੀਆਂ ਨੇ ਵੀ ਬੜੀ ਹੈਲਪ ਕੀਤੀ। ਆਹ ਜਿਹੜੀ ਜਗ੍ਹਾ ਆ, ਇਹਨਾਂ ਨੇ ਪੰਜ ਜਾਂ ਛੇ ਮਰਲੇ ਜਿਹੜੀ ਜਗ੍ਹਾ ਆ, ਇਹ ਭਜਨ ਸਿੰਘ ਦੇ ਪਰਿਵਾਰ ਨੇ ਸਾਨੂੰ ਡੋਨੇਸ਼ਨ ਦੇ ਵਿੱਚ ਡੋਨੇਟ ਕੀਤੀ ਅਤੇ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਦਿੱਤੀ।
ਸਾਨੂੰ ਫ੍ਰੀ ਦੇ।
ਅੱਜ ਜਿਹੜੀ ਆ ਜਿਹੜੀ ਸੰਗਤ ਆ, ਹਰ ਇੱਕ ਤਰ੍ਹਾਂ ਦੇ ਨਾਲ ਅਸੀਂ ਇਹਨਾਂ ਦੇ ਰਿਣੀ ਆ ਅਤੇ ਅੱਜ ਜਿਹੜਾ ਪ੍ਰੋਗਰਾਮ ਆ ਦੋ ਹਜ਼ਾਰ ਪੱਚੀ ਦਾ, ਇਹ ਵੀ ਇਹਨਾਂ ਦੀ ਕਿਰਪਾ ਦੇ ਨਾਲ ਬੇਝਿਜਕ ਔਰ ਨਿਰਵਿਘਨ ਚੱਲ ਰਿਹਾ। ਮਹਾਮਾਈ ਮਾਂ ਅੰਮਾ ਕੇਸਰ ਇਸੇ ਤਰ੍ਹਾਂ ਹੀ ਸਾਡੇ ਸਿਰ 'ਤੇ ਆਸ਼ੀਰਵਾਦ ਬਣਾਈ ਰੱਖੇ। ਇਹ ਸ੍ਰੀ ਚੇਅਰਮੈਨ ਜੀ ਰਾਜਕੁਮਾਰ ਦਾਸ, ਵਿਨੋਦ ਕੁਮਾਰ ਵਰਮਾ ਇਹਦੇ ਪ੍ਰੈਜ਼ੀਡੈਂਟ, ਨੈਸ਼ਨਲ ਪ੍ਰੈਜ਼ੀਡੈਂਟ। ਇਹ ਸਾਡਾ ਮੈਂਬਰ ਅਸੀਂ ਨੀ- ਨੀਟਾ ਹੀ ਕਹਿ ਦਿੰਦੇ ਹਾਂ, ਪਵਨ ਕੁਮਾਰ। ਇਹ ਚੇਤਨ ਜੀ ਆ, ਇਹ ਵੀ ਇਹਨਾਂ ਨੂੰ ਅੱਜ ਮੈਂਬਰ ਅਸੀਂ ਪਾ ਲਿਆ। ਹਾਂਜੀ, ਅਤੇ ਸ਼੍ਰੀ ਹਰੀਓਮ ਜੀ, ਉਹ ਨਵਾਂਸ਼ਹਿਰ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਆ, ਤੁਹਾਡੇ ਬ੍ਰਦਰ, ਅਤੇ ਤੁਸੀਂ ਸਾਡਾ ਪ੍ਰੈਸ ਦਾ ਸਾਥ ਦੇ ਰਹੇ, ਅਸੀਂ ਤੁਹਾਡੇ ਵੀ ਧੰਨਵਾਦੀ ਹਾਂ ਤਹਿ ਦਿਲੋਂ। ਇਸੇ ਤਰ੍ਹਾਂ ਸਾਡੀ ਕਵਰੇਜ ਕਰਦੇ ਰਿਹਾ ਕਰੋ ਅਤੇ ਸਾਡਾ ਹੌਸਲਾ ਅਫਜ਼ਾਈ ਵੱਧਦਾ। ਇਹਨਾਂ ਲਫ਼ਜ਼ਾਂ ਦੇ ਵਿੱਚ ਬਾਣੀ ਨੂੰ ਵਿਰਾਮ ਦਿੰਦਾ। ਨਮਸਕਾਰ।
ਪਾ ਲਓ, ਪਾ ਲਓ।
ਕਿਆ
ਅ, ਚਾਹ ਪਕੌੜਿਆਂ ਦਾ ਲੰਗਰ ਲੱਗਾ ਹੋਇਆ ਹੈ। ਸੋ ਸਾਰੀਆਂ ਸੰਗਤਾਂ ਬੜੇ ਪਿਆਰ ਨਾਲ ਚਾਹ ਪਕੌੜਿਆਂ ਦਾ ਲੰਗਰ ਛਕ ਰਹੀਆਂ ਨੇ। ਅ, ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਦਿਖਾ ਦਈਏ ਅਸੀਂ ਸਾਰੇ। ਅ, ਬੜੀਆਂ ਦੂਰੋਂ ਦੂਰੋਂ ਤੋਂ ਸੰਗਤਾਂ ਆਈਆਂ ਹੋਈਆਂ ਨੇ। ਅ, ਤੁਸੀਂ ਦੇਖ ਰਹੇ ਹੋ NawanShahr Sargarmiyan YouTube channel, ਅ, ਜਿਹੜਾ ਇਹ ਤੁਹਾਨੂੰ ਪ੍ਰਸਾਰਣ ਅਸੀਂ ਦਿਖਾ ਰਹੇ ਹਾਂ ਅ, ਜਠੇਰੇ ਸ਼ੀਂਹ ਗੋਤ ਜਠੇਰਿਆਂ ਦਾ ਜਿਹੜਾ ਮੇਲਾ ਆ, ਹਰ ਸਾਲ ਜਿਹੜਾ ਮੇਲਾ ਇਹ ਬੜੀ ਧੂਮ ਧਾਮ ਦੇ ਨਾਲ ਜਿਹੜਾ ਸ਼ਰਧਾ ਪੂਰਵਕ ਮਨਾਇਆ ਜਾਂਦਾ ਆ। ਇਹ ਲਾਂਬੜਾ ਦੇ ਨੇੜੇ ਪਿੰਡ ਹੈ, ਉੱਥੇ ਇਹ ਧਾਰਮਿਕ ਸਥਾਨ ਹੈ ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿੱਥੇ ਚਾਹ ਪਕੌੜਿਆਂ ਦਾ ਲੰਗਰ ਲੱਗਿਆ ਹੋਇਆ ਹੈ। ਸੰਗਤਾਂ ਲੰਗਰ ਛਕ ਰਹੀਆਂ ਨੇ ਮੱਥਾ ਟੇਕ ਕੇ। ਤੁਸੀਂ ਦੇਖ ਰਹੇ ਹੋ NawanShahr Sargarmiyan ਚੈਨਲ ਤੋਂ ਪੱਤਰਕਾਰ ਵਾਸਤੇ ਪਰਦੇਸੀ ਦੀ ਵਿਸ਼ੇਸ਼ ਰਿਪੋਰਟ ਇਹ ਤੁਸੀਂ ਦੇਖ ਰਹੇ ਹੋ ਜੀ।
ਸੇਵਾਦਾਰਾਂ ਨੂੰ ਬੇਨਤੀ ਵੀ ਓਨਾ ਖਾਓ, ਚਾਹੇ ਬਾਹਰ ਦਾ ਵੀਹ ਖਾਓ, ਤੁਸੀਂ ਓਨਾ ਖਾਣਾ ਖਾਓ ਬੈਠ ਕੇ ਵੀ ਜਿਹੜਾ ਖਾਂਦੇ ਰਹਿੰਦੇ ਹੋ। ਜਿਹੜਾ ਝੂਠ ਚੱਲੂਗਾ ਉਹ ਮਹਾਮਾਈ ਕੇਸਰ ਮਾਤਾ ਦੇ ਕਸਮ ਲੱਗੇ, ਉਹ ਸਾਫ਼ ਨਹੀਂ ਹੋਣਾ ਬੰਦਾ ਦੇ ਝੂਠ ਦੇ ਵਿੱਚ। ਖਾਣਾ ਖਰਾਬ ਹੋ ਰਿਹਾ ਵਾ, ਆਪਣੇ ਸੇਵਾਦਾਰ ਭੈਣ ਭਾਈ ਸੰਗਤ ਖੋਲ ਰਹੀ ਹੋਈ ਆ ਕਿ ਖਾਣਾ ਖਰਾਬ ਨਾ ਹੋਵੇ। ਵਿਜੇ ਕੁਮਾਰ ਜੀ ਰਾਜਪੂਤ ਭਰਾ ਸਾਡਾ ਜੀ ਪੰਜ ਸੌ ਰੁਪਈਆ ਅਤੇ ਦੇਖ ਕੇ ਬਾਈ ਦੇ ਰਹੇ ਨੇ ਪੰਜ ਸੌ ਰੁਪਈਆ। ਸਾਡੀ ਪੰਜ ਸਾਡੀ ਛੋਟਾ ਬੱਚਾ ਰਾਜਪੂਤ ਪਰਿਵਾਰ ਦਾ ਠੀਕ ਹੈ, ਸੌ ਰੁਪਈਆ ਸਾਡੇ ਲੱਖ ਵਰਗਾ ਨੇਕ ਕਮਾਈ ਕੇ ਬੱਚਿਆਂ ਨੂੰ ਦੇ ਕੇ ਗਏ ਹੈ। ਮਾਂ ਕੇ ਚੜ੍ਹਦੀ ਕਲਾ ਰੱਖੇ। ਸੇਠ ਸ੍ਰੀ ਮੋਹਨ ਲਾਲ ਜੀ ਉਹਨਾਂ ਦੇ ਪਰਿਵਾਰ ਚੋਂ ਦੋ ਸੌ ਰੁਪਈਆ ਮਹਾਮਾਈ ਚੜ੍ਹਦੀ ਕਲਾ ਰੱਖੇ। ਕੇਸਰ ਮਾਤਾ ਇਹਨਾਂ ਪਰਿਵਾਰ ਤੇ ਪਰ ਮਿਹਰ ਬਣਾਈ ਰੱਖੇ ਆਪਣੀ। ਸਾਡੇ ਨੇਕ ਕਮਾਈ ਚੋਂ ਇੱਥੇ ਸਾਡੇ ਕੋਲ ਆਉਂਦੇ ਨੇ। ਦੋ ਸੌ ਵੀਹ ਸਾਡੇ ਦੋ ਲੱਖ ਵਰਗਾ ਇਹਨਾਂ ਦਾ ਸਾਡੇ ਲਈ ਕੇਸਰ ਮਾਤਾ ਚੜ੍ਹਦੀ ਕਲਾ ਰੱਖੇ। ਲੱਗੀ ਬੈਠੇ ਤਾਂ ਲਾਉਂਦੇ।
ਸਾਡੇ ਯੋਗਦਾਨ ਪਾ ਰਹੇ ਨੇ, ਮਹਾਮਾਈ ਕਿਰਪਾ ਕਰੇ ਜੀ।
ਲਓ ਜੀ ਲਓ। ਆ ਸ਼ੀਂਹ ਪਰਿਵਾਰ ਦੇ ਨਾਲ ਸੰਬੰਧਿਤ ਜਿਹੜੇ ਤੁਸੀਂ ਦੇਖ ਰਹੇ ਹੋ ਸ਼ਰਧਾਲੂ ਕਿਵੇਂ ਆਪਣੀਆਂ ਲਾਈਨਾਂ ਲਗਾ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ ਮੱਥਾ ਟੇਕਣ ਦੇ ਵਾਸਤੇ।
ਡਬਲ ਨਾਈਨ ਵਨ
ਸੇਵਾਦਾਰਾਂ ਵੱਲੋਂ, ਇੱਥੋਂ ਦੇ ਪ੍ਰਬੰਧਕ ਕਮੇਟੀ ਵੱਲੋਂ ਬੜੇ ਅ, ਸੁਚੱਜੇ ਪ੍ਰਬੰਧ ਕੀਤੇ ਗਏ ਨੇ। ਸੰਗਤਾਂ ਦੀਆਂ ਦੋ ਲਾਈਨਾਂ ਬਣਾਈਆਂ ਗਈਆਂ।
ਪ੍ਰਮੋਦ ਜੀ ਰਾਜਪੂਤ ਸਭਾ ਤੋਂ, ਪ੍ਰਮੋਦ ਜੀ ਰਾਜਪੂਤ ਸਾਡੇ ਭਰਾ ਛੇ ਗਿਆਰਾਂ ਸੌ ਰੁਪਈਆ ਅਸੀਂ ਨੇਕ ਕਮਾਈ ਚੋਂ ਦੇ ਰਹੇ ਨੇ ਲੰਗਰ ਦੇ ਭੰਡਾਰੇ ਲਈ, ਜ਼ਮੀਨ ਵਾਸਤੇ। ਕਿਰਪਾ ਕਰੇ ਮਹਾਮਾਈ, ਚੜ੍ਹਦੀ ਕਲਾ ਰੱਖੇ।
ਤੁਸੀਂ ਦੇਖ ਰਹੇ ਹੋ ਕਿਵੇਂ ਲਾਈਨਾਂ ਦੂਰ ਦੂਰ ਤੱਕ ਲੱਗੀਆਂ, ਤੁਹਾਨੂੰ ਦਿਖਾ ਰਹੇ ਹਾਂ ਆਪਣੇ ਇਸ ਚੈਨਲ ਦੇ ਮਾਧਿਅਮ ਰਾਹੀਂ। ਅ, ਦੇਸ਼ ਵਿਦੇ ਦੇਸ਼ ਵਿਦੇਸ਼ ਤੋਂ ਦੇਸ਼ ਵਿਦੇਸ਼ ਤੋਂ ਸੰਗਤਾਂ ਆਈਆਂ ਨੇ ਜੀ, ਤੁਹਾਨੂੰ ਦਿਖਾ ਰਹੇ ਹਾਂ ਅਸੀਂ।
ਹਰੀ ਓਮ ਸਾਡਾ ਰਾਜਪੂਤ ਭਰਾ ਹਰੀ ਓਮ ਨਾ ਹੀ ਬੜਾ ਪਿਆਰਾ, ਰੱਬ ਨਾਲ ਰੱਬ ਦਾ ਹਰੀ ਓਮ ਕਹਿਣ ਨਾਲ ਮਾਲਕ ਬਾਈ ਕਿਰਪਾ ਗਿਆਰਾਂ ਸੌ ਰੁਪਈਆ ਆਪਣੀ ਨੇਕ ਕਮਾਈ ਚੋਂ ਦੇ ਰਹੇ ਨੇ।
ਮੱਥਾ ਟੇਕਣ ਲਈ ਸੰਗਤਾਂ ਜਿਹੜੀਆਂ ਆਪਣੀ ਵਾਰੀ ਦਾ ਉਡੀਕ ਕਰ ਰਹੀਆਂ ਨੇ। ਸੋ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣਾ ਜੀ ਤੁਸੀਂ ਸਾਰਿਆਂ ਨੇ।
ਮਹਾਮਾਈ ਚੜ੍ਹਦੀ ਕਲਾ ਰੱਖੇ ਕਿ ਮਾਤਾ ਆਉਣ ਵਾਲੇ ਟਾਈਮ ਤੇ ਚੜ੍ਹਦੀ ਕਲਾ ਨਾਲ ਅਤੇ ਹੋਰ ਭੰਡਾਰੇ ਚੋਂ ਅਸੀਂ ਵੀ ਲੰਗਰ ਚੋਂ ਮਾਇਆ ਲੈਂਦੇ ਆ, ਭੰਡਾਰੇ ਲੱਗੇ ਰਹੇ।
ਦੂਰ ਦੂਰ ਤੋਂ ਸੰਗਤਾਂ ਆਈਆਂ ਹੋਈਆਂ ਨੇ, ਅ, ਲਾਈਨਾਂ ਦੇ ਵਿੱਚ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀਆਂ ਨੇ ਮੱਥਾ ਟੇਕਣ ਦੇ ਵਾਸਤੇ ਜੀ।
ਦੁਬਾਰਾ ਕਿ ਵਾਲੇ ਬਾਈ ਜੀ ਵੀ ਸਾਡੇ ਚ ਪਹੁੰਚ ਚੁੱਕੇ ਨੇ, ਜੋ ਕਿ ਸਾਡੇ ਛੇ ਪਰਿਵਾਰ ਨੇ ਵੀ ਸਾਡੇ ਆ ਕੇ ਰਿਕਵਰੀ ਕਰ ਰਹੇ ਨੇ ਵੀ ਬੰਦੇ ਸਾਡੇ ਵੀ ਸੇਵਾ ਕਰਦੇ ਜਾਂ ਨਹੀਂ ਕਰਦੇ।
ਸੋ ਪ੍ਰਬੰਧਕ ਕਮੇਟੀ ਵੱਲੋਂ ਬੜੇ ਬੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਜੀ। ਆ ਪ੍ਰਬੰਧ ਬਹੁਤ ਵਧੀਆ ਕੀਤੇ ਗਏ ਨੇ ਜੀ।
ਵੀ ਸਰ ਇੱਕ ਧਿਆਨ ਮਾਰੋ ਪੂਰਾ ਵੀ ਸਾਡੀ ਸੇਵਾ 'ਚ ਸੰਗਤਾਂ ਜਿਹੜੇ ਖੜੀਆਂ ਨੇ ਇਹਨਾਂ ਵੱਲ ਤੇ ਮਹਾਮਾਈ ਦੇ ਸਰੂਪ ਵੱਲ ਵੀ ਮੂੰਹ ਬਣਾ ਲਿਓ ਲਾਲ ਜੀ।
ਹਾਂ, thank you ਜੀ,
ਵੀ ਸਾਡਾ ਪਰਿਵਾਰ ਛੇ ਪਰਿਵਾਰ ਬੈਠਾ ਸਾਰਾ ਉਰੇ ਤੇ ਕਈ ਸਾਲਾਂ ਤੋਂ ਲੰਗਰ ਲੱਗਦਾ, ਏਦਾਂ ਹੀ ਭੰਡਾਰੇ ਲੱਗੇ ਰਹਿੰਦੇ ਨੇ, ਜੋ ਕਿ ਅੱਜ ਸਾਡੇ ਪੱਤਰਕਾਰ ਭਰਾ ਲਿਆ ਕਿ ਸਾਡੀ ਸ਼ਾਨ ਹੋਰ ਵੀ ਦੁੱਗਣੀ ਕਰ ਦਿੱਤੀ ਆ। ਮਹਾਮਾਈ ਚੜ੍ਹਦੀ ਕਲਾ ਰੱਖੇ ਇਹਨਾਂ।
thank you ਜੀ। ਆ ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ।
ਰਾਮਚੰਦ ਸਿੰਘ ਸਾਡਾ ਭਰਾ ਆਪਣੀ ਨੇਕ ਕਮਾਈ ਚੋਂ ਸੌ ਰੁਪਏ ਦੇ ਕੇ ਜਾ ਰਿਹਾ ਵਾ, ਚੜ੍ਹਦੀ ਕਲਾ ਰੱਖੇ ਵੀ ਇੰਨੀ ਤਾਕਤ ਦੇਵੇ ਭਰਾ ਨੂੰ ਵੀ ਇਹ ਕਹੇ ਯਾਰ ਪੰਜ ਸੌ ਰੁਪਇਆ ਨਹੀਂ ਆ ਫੜੋ ਗਿਆਰਾਂ ਸੌ ਰੁਪਈਆ। ਆਉਣ ਵਾਲੇ ਟਾਈਮ ਚੜ੍ਹਦੀ ਕਲਾ ਰੱਖੇ ਮਾਈ ਕੇਸਰ ਮਾਤਾ। ਇੱਥੇ ਭੰਡਾਰੇ ਲੱਗੇ ਸੌ ਰੁਪਏ ਸਾਡੇ ਲੱਖ ਵਰਗਾ ਸਾਡੇ ਲਈ। ਬਹੁਤ ਸ਼ੁਕਰ ਬਾਈ ਜੀ। ਦਿੱਲੀ ਨੰਬਰ ਗੱਡੀ, ਮੈਂ ਦਿੱਲੀ ਨੰਬਰ ਗੱਡੀ ਆ ਸਤਾਸੀ ਚੁਰਾਸੀ, ਜਿਹੜੇ ਮੇਰੇ ਭਰਾ ਦੀ ਗੱਡੀ ਹੈਗੀ, ਅਸੀਂ ਰੋਕੀ, ਸਾਡੇ ਪਿੰਡ ਰੋਕੀ ਹੋਈ ਆ।
ਆ ਇਹ ਨਵਾਂ ਸ਼ਹਿਰ ਤੋਂ ਵੀ ਸੰਗਤ ਆਈ ਹੋਈ ਹੈ ਜੀ ਸ਼ੀਂਹ ਪਰਿਵਾਰ ਦੇ ਨਾਲ ਸੰਬੰਧਿਤ।
ਸਾਡਾ ਛੇ ਪਰਿਵਾਰ ਰਾਜਪੂਤ ਸਿੰਘ ਛੇ ਗਿਆਰਾਂ ਸੌ ਰੁਪਈਆ ਆਪਣੀ ਨੇਕ ਕਮਾਈ ਚੋਂ ਦੇ ਰਿਹਾ, ਕੇਸਰ ਮਾਤਾ ਚੜ੍ਹਦੀ ਕਲਾ ਰੱਖੇ।
ਆ ਤੁਸੀਂ ਦੇਖ ਰਹੇ ਹੋ ਇੱਧਰ ਵੀ, ਇੱਧਰ ਪੂਨਮ ਸ਼ੀਂਹ ਆਈ ਹੋਈ ਆ, ਸਪਨਾ ਸ਼ੀਂਹ, ਸ਼ੀਂਹ ਪਰਿਵਾਰ ਤੋਂ ਸਾਰੇ ਆਏ ਹੋਏ ਨੇ, ਲਵਲੀ, ਜਸ਼ਨ ਸਾਰੇ ਪਹੁੰਚੇ ਹੋਏ ਨੇ।
ਗਿਆਰਾਂ ਸੌ ਰੁਪਈਆ। ਅਜੇ ਵਰਮਾ ਜੀ ਗਿਆਰਾਂ ਸੌ ਰੁਪਈਆ ਛੇ ਪਰਿਵਾਰ ਚੋਂ ਆ ਰਿਹਾ ਜੀ, ਅਜੇ ਵਰਮਾ ਜੀ ਗਿਆਰਾਂ ਸੌ ਰੁਪਈਆ।
ਸਾਰੇ ਸ਼ੀਂਹ ਪਰਿਵਾਰ ਦੇ ਨਾਲ ਸੰਬੰਧਿਤ ਜਿੰਨੇ ਵੀ ਸ਼ਰਧਾਲੂ ਤੁਸੀਂ ਦੇਖ ਰਹੇ ਹੋ ਆ ਆਪਣੀਆਂ ਲਾਈਨਾਂ ਲਗਾ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ।
ਪ੍ਰਦੀਪ ਸਾਡਾ ਰਾਜਪੂਤ ਭਰਾ ਪ੍ਰਦੀਪ ਵਰਮਾ ਗਿਆਰਾਂ ਸੌ ਰੁਪਈਆ ਪ੍ਰਦੀਪ ਵਰਮਾ ਜੀ ਦਾ ਆ ਰਿਹਾ ਵਾ ਛੇ ਪਰਿਵਾਰ ਦਾ, ਕੇਸਰ ਮਾਤਾ ਚੜ੍ਹਦੀ ਕਲਾ ਰੱਖੇ।
ਸੋ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਜੀ।
ਇਸ ਪਰਿਵਾਰ ਤੇ ਏਦੀ ਭੰਡਾਰੇ ਲੱਗੇ ਰਹਿਣ, ਲੰਗਰ ਲੱਗੇ ਰਹਿਣ, ਸਾਡੇ ਸੰਗਤਾਂ ਹਰ ਸਾਲ ਏਦਾਂ ਹੀ ਹੁੰਮ ਹੁਮਾ ਕੇ ਪਹੁੰਚਣ।
ਤੁਸੀਂ ਦੇਖ ਰਹੇ ਹੋ ਨਵਾਂਸ਼ਹਿਰ ਸਰਗਰਮੀਆਂ YouTube channel ਤੋਂ ਪੱਤਰਕਾਰ ਵਾਸਤੇ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਜੈਕਾਰਾ ਕੇਸਰ ਮਾਤਾ ਦਾ, ਬੋਲ ਸਾਚੇ ਦਰਬਾਰ ਕੀ ਜੈ।
ਗੁਰਤ ਬਾਊ ਜੀ, ਸਾਡੇ ਛੇ ਭਰਾ ਪੰਜ ਸੌ ਰੁਪਈਆ ਗੁਰਦਾਨ ਦੇ ਰਹੇ ਨੇ। ਮਾਂ ਕੇਸਰ ਚੜ੍ਹਦੀ ਕਲਾ ਰੱਖੇ। ਪੰਜ ਸੌ ਰੁਪਈਆ ਗੁਰਦਾਨ ਸਾਡੇ ਛੇ ਭਰਾ ਰਾਜਪੂਤ ਜੀ, ਪੰਜ ਸੌ ਰੁਪਈਆ।
ਜੈਕਾਰਾ ਮਾਂ ਕੇਸਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਅਸੀਂ ਲੁਧਿਆਣੇ ਤੋਂ ਜੀ। ਹਾਂਜੀ, ਮੇਰਾ ਅਮਨਦੀਪ ਸਿੰਘ ਸੀ। ਜੈਕਾਰਾ ਅੰਮਾ ਕੇਸਰ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਈਆ ਦਾ, ਬੋਲ ਸਾਚੇ ਦਰਬਾਰ ਕੀ ਜੈ। ਅਸੀਂ ਜਲੰਧਰੋਂ ਆਏ ਹਾਂ ਜੀ ਮੱਥਾ ਟੇਕਣ, ਸਭ ਫੁੱਲ ਫੈਮਿਲੀ, ਸਾਰੇ ਨਾਲ ਪਰਿਵਾਰ।
ਪਾਲ ਸਿੰਘ ਜੀ, ਸਾਡੇ ਸਿੰਘ ਸਾਹਿਬ ਰਾਜਪੂਤ ਭਰਾ ਸਾਡੇ ਛੇ ਦੋ ਸੌ ਰੁਪਈਆ ਦੀ ਨੇਕ ਕਮਾਈ ਚੋਂ ਦੇ ਰਹੇ ਨੇ। ਜਸਪਾਲ ਸਿੰਘ ਦੇ ਪਰਿਵਾਰ ਤੇ ਮਹਾਮਾਈ ਚੜ੍ਹਦੀ ਕਲਾ ਰੱਖੇ। ਜੈਕਾਰਾ ਕੇਸਰ ਮਾਤਾ ਦਾ, ਬੋਲ ਜੀ।
ਬੋਲ ਸੱਚੇ ਦਰਬਾਰ ਕੀ।
ਜੈਕਾਰਾ ਕੇਸਰ ਮਾਤਾ ਦਾ, ਬੋਲ ਸਾਚੇ ਦਰਬਾਰ ਕੀ ਜੈ।
Principal J S F Khalsa Senior Secondary School Nawanshahr, Inderjit Singh Mahi. ਤੇ ਸਾਡੇ ਜਿਹੜਾ ਸਕੂਲ ਹੈਗਾ, ਇਹ ਚੰਡੀਗੜ੍ਹ ਰੋਡ ਤੇ ਸਥਿਤ ਹੈਗਾ ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ ਇੱਕ ਅਸੀਂ ਜੇ ਐਸ ਐਚ ਮਾਡਲ ਸਕੂਲ ਜਿਹੜਾ ਹੈਗਾ ਉਹ ਚਲਾਇਆ ਹੈਗਾ, ਜਿਹਦੇ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਰਹੇ ਆ, ਉਹਦੇ ਵਿੱਚ ਵੀ ਜਿਹੜੀ ਅਸੀਂ ਇਹ ਇਹ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ, ਉਹਦੇ ਵਿੱਚ ਵੀ ਸਾਡੇ ਵਿੱਚ ਜਿਹੜੇ ਆ ਇੱਥੇ ਦਾਖਲਾ ਜਿਹੜਾ ਸ਼ੁਰੂ ਹੈਗਾ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਜਿਹੜੇ ਇੱਥੇ ਦਾਖਲ ਕਰਾਓ ਤੇ ਆ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ। ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਇਹ ਸਾਡਾ ਜਿਹੜਾ ਸਕੂਲ ਹੈਗਾ ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਇਹ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ। ਇੱਥੇ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਵੀ ਜਿਹੜੇ ਹੈਗੇ ਆ, ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ। ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ। ਸੋ ਇੱਥੇ ਜਿਹੜਾ ਹੈਗਾ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਸਾਡੇ ਇਹ ਕਲਾਸਾਂ ਜਿਹੜੀਆਂ ਹੈਗੀਆਂ ਤੇ ਸਾਡੇ ਕੋਲ ਪਲੱਸ ਵਨ, ਪਲੱਸ ਟੂ ਜਿਹੜੀ ਆ ਕਾਮਰਸ ਵਿੱਚ ਵੀ ਇਹ ਜਿਹੜੀ ਆ ਸ਼ੁਰੂ ਕੀਤੀ ਹੈਗੀ ਆ। ਤੇ ਇਸ ਇਹ ਜਿਹੜਾ ਹੈਗਾ ਸਾਡੇ ਉਹ ਜਿਹੜੀਆਂ ਕਲਾਸਾਂ ਚੱਲ ਰਹੀਆਂ ਹੈਗੀਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਆਪਣੇ ਨਗਰ ਦੇ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਸਕੂਲੇ ਆਓ, ਆਪਣੇ ਬੱਚਿਆਂ ਨੂੰ ਜਿਹੜਾ ਆ ਦਾਖਲ ਕਰਵਾਓ ਤੇ ਸਾਨੂੰ ਜਿਹੜਾ ਆ ਇਹ ਇਹ ਜਿਹੜਾ ਸੇਵਾ ਦਾ ਮੌਕਾ ਇੱਕ ਜ਼ਰੂਰ ਦਿਓ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।